ਹੈਲੋ ਹੈਲੋ, ਹਾਂਜੀ ਹਾਂਜੀ।
ਹੈਲੋ, ਪਹੁੰਚ ਗਿਆ ਵਾਂ?
ਆਹੋ ਪਹੁੰਚ ਤੇ ਮੈਂ ਗਿਆ ਵਾਂ, ਚਾਹ ਪਾਣੀ ਪੀ ਲਿਆ ਵਾ।
ਹੈਲੋ,
ਮੈਂ ਕਿਹਾ ਪਹੁੰਚ ਗਿਆ ਮੈਂ, ਚਾਹ ਪਾਣੀ ਪੀ ਲਿਆ ਵਾ।
ਕੀ ਕਹਿੰਦੀ ਮੰਮੀ ਤੇਰੀ?
ਮੰਮੀ ਨੇ ਕੀ ਕਹਿਣਾ ਵਾ, ਆ ਤੇ ਅਸੀਂ ਜਾਣਾ ਸੀ ਸ਼ਾਮਾਂ ਨੂੰ ਹੀ। ਉਹ ਨਾ ਥੋੜੀ ਠੀਕ ਜੀ ਨਹੀਂ ਆ, ਸਿਹਤ ਜੀ ਨਹੀਂ ਠੀਕ ਉਹਦੀ।
ਆਹੋ ਦੀ ਸਿਹਤ ਖਰਾਬ ਹੀ ਰਹਿੰਦੀ ਜਦੋਂ ਫੋਨ ਕਰੀਏ।
ਨਹੀਂ ਨਹੀਂ, ਉਹ ਨਾ ਬੁਖਾਰ ਜਿਹਾ ਬੜਾ ਚੜ੍ਹਦਾ, ਟਾਈਫਾਇਡ ਜਿਹਾ ਲੱਗਣ ਡਿਆ ਵਾ, ਟੈਸਟ ਕਰਾਉਣੇ ਕੱਲ ਨੂੰ ਹੁਣ, ਮਾਮਾ ਦਾ ਕਰਾ ਕੇ ਲਿਆਵਾਂਗੇ।
ਕੀ ਹੋਇਆ? ਤੂੰ ਵੀ ਜਾ ਆ ਕੇ ਬਹਿ ਗਿਆ ਮਾਂ ਕੋ ਹੈ, ਤੈਨੂੰ ਪਤਾ ਨਹੀਂ ਘਰ ਵੀ ਕੰਮ ਹੈਗੇ।
ਨਹੀਂ ਨਹੀਂ ਨਹੀਂ, ਕੰਮ ਕਰਦੇ ਫਿਰ ਮੈਨੂੰ ਨਹੀਂ ਪਤਾ ਯਾਰ, ਉਹ ਨਹੀਂ ਫਿਰ ਜੇ ਮੰਨਦੀ ਜਿਹੜੀ ਸੱਚੀ ਗੱਲ ਸੁਣਦੇ ਜੇ ਤੇ ਆਪੇ ਆ ਜਾਓ ਤੇ ਫਿਰ ਲੈ ਜਾਓ।
ਮੈਨੂੰ ਪਤਾ ਕਿਹੜੀਆਂ ਦਵਾਈਆਂ ਚੱਲਦੀਆਂ, ਝੂਠ ਬੋਲਦੀਆਂ, ਦਵਾਈਆਂ ਚੱਲਦੀਆਂ ਇਹਦੀਆਂ, ਬੁਖਾਰ ਚੜਿਆ।
ਨਹੀਂ ਫਿਰ ਮੈਨੂੰ ਮੈਨੂੰ ਨਾ ਕਹੋ, ਮੇਰੀ ਗੁਰੂ ਗੱਲ ਮੈਨੂੰ ਨਾ ਕਹੋ, ਆਪੇ ਆ ਕੇ ਤੇ ਲੈ ਜਾਓ ਜੇ ਜਾਂਦੀ ਆ। ਮੈਨੂੰ ਤੇ ਜਿੱਦਾਂ ਉਹਨੇ ਕਿਹਾ ਸੀ ਮੈਂ ਕਹਿ ਦਿੱਤਾ, ਅਗਲੀਆਂ ਦੀ ਮੈਂ ਨਹੀਂ ਜਾਣਾ ਜਿੰਨਾ ਤੱਕ ਆਪ ਨਹੀਂ ਲੈਣ ਆਉਂਦੇ, ਆਪ ਆ ਕੇ ਤੇ ਫਿਰ ਲੈ ਜਾਓ।
ਆਪ ਹੁਣ ਤੂੰ ਪੁੱਤ ਮਾੜਾ ਉਹਨੇ ਚੰਗਾ ਭਲਾ ਵਾ, ਤਗੜਾ ਹੋਇਆ ਵਾ, ਮਾਂ ਵਾ ਤੇਰੀ, ਕੀ ਗੱਲ ਆਉਂਦੀ ਕਿਉਂ ਨਹੀਂ?
ਤੇ ਨਹੀਂ ਮੇਰੀ ਮੰਨਦੀ ਮੈਂ ਕੀ ਕਰਾਂ, ਪਤਾ ਨਹੀਂ ਮੈਨੂੰ, ਆ ਕੇ ਤੇ ਆਪੇ ਪੁੱਛ ਲਿਓ, ਚੁੱਪ ਕਰਕੇ ਕੱਲ ਨੂੰ ਆ ਜਾਓ।
ਚੱਲ ਆਉਣਾ ਆ, ਆਉਣਾ ਮੈਂ ਕੱਲ ਨੂੰ ਆਉਣਾ।
ਠੀਕ ਆ। ਮੈਨੂੰ ਆਂਦੇ ਆ ਜੋ ਨਹੀਂ ਮੰਨਦੀ ਤੇ ਮੈਂ ਕਿੱਥੇ ਫਾਹ ਲੈ ਲਾਂ।
ਜੇ ਬੱਸ ਮੈਨੂੰ ਨਹੀਂ ਮਿਲੀ ਟਾਈਮ ਨਾਲ ਤਾਂ ਹੁਣ ਆਟੋ ਨਹੀਂ ਆਉਣਾ। ਭਾਜੀ ਸਤਿ ਸ਼੍ਰੀ ਅਕਾਲ।
ਭਾਬੀ ਇੱਥੇ ਬੈਠੀ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ। ਤੁਸੀਂ ਇੱਥੇ ਭਾਬੀ ਕੀ ਕਰਦੇ?
ਮੈਂ ਸਿੰਮੂ ਦੀ ਐਡਮਿਸ਼ਨ ਕਰਾਉਣ ਗਈ ਸੀ।
ਅੱਛਾ, ਇੱਧਰ ਪਾਤੀ ਆ।
ਮੰਮੀ ਹੁਣ ਤੁਹਾਨੂੰ ਪਤਾ ਸ਼ੂਗਰ ਨਾਲ ਜ਼ਿਆਦਾ ਹੀ ਡਾਊਨ ਜਿਹਾ ਹੋ ਗਿਆ ਸਰੀਰ, ਤਿਆਰ ਕਰਕੇ ਨਹੀਂ ਭੇਜ ਸਕਦੇ। ਤੇ ਮੈਂ ਗਈ ਸੀ, ਫਿਰ ਤਰਲੇ ਜਿਹੇ ਮਾਰਦੇ ਸੀ ਵੀ ਚੱਲ ਜੇ ਤੁਸੀਂ ਪੰਜ ਸੱਤ ਸਾਲ ਪੜ੍ਹਾ ਦੋਗੇ, ਇਹਦੀ ਪੜ੍ਹਾਈ ਪੂਰੀ ਹੋ ਜੂਗੀ ਤੇ ਫਿਰ ਮੈਂ ਲੈ ਜਾਊਂਗੀ।
ਚਲੋ ਵਧੀਆ ਵਾ, ਕੁੜੀ ਚਾਰ ਕਲਾਸਾਂ ਪੜ੍ਹ ਜੂਗੀ, ਵਧੀਆ ਘਰ ਮਿਲ ਜੂਗਾ, ਕੋਈ ਮੁੰਡਾ ਵਧੀਆ ਲੱਭਾਂਗੇ, ਵਿਆਹ ਕਰਾਂਗੇ ਉਹਦਾ।
ਇਹੋ ਹੀ ਸੋਚੀਦਾ ਨਾ।
ਤੇ ਗੋਰਾ ਆਇਆ ਸੀ ਤੇ ਮੁੜ ਕੇ ਮੁੜਿਆ ਹੀ ਨਹੀਂ, ਦੁਪਹਿਰਾਂ ਪੈ ਗਈਆਂ, ਮੈਨੂੰ ਕੰਮ ਹੀ ਇੱਧਰ, ਮੈਂ ਆ ਗਿਆ, ਮੈਂ ਕਿਹਾ ਮੈਂ ਹੀ ਜਾ ਕੇ ਆਉਣਾ।
ਗੋਰਾ ਆਇਆ ਸੀ, ਪਰ ਜਦੋਂ ਮੈਂ ਆਈ ਉਦੋਂ ਤਾਂ ਨਹੀਂ ਅਜੇ ਆਇਆ। ਮੈਨੂੰ ਵੀ ਟਾਈਮ ਜ਼ਿਆਦਾ ਲੱਗ ਗਿਆ ਨਾ ਉੱਥੇ।
ਭਾਬੀ ਸਮਝਾਓ ਇਹਨੂੰ ਕੋ, ਇਹ ਕੀ ਕਰਦੀ ਆ? ਕੋਈ ਘਰ 'ਚ ਲੜਾਈ ਨਹੀਂ, ਝਗੜਾ ਨਹੀਂ, ਫੂੰ ਫੂੰ ਕਰਕੇ ਤੁਰ ਆਉਂਦੀ ਆ। ਤੁਹਾਡਾ ਵੀ ਕੋਈ ਫਰਜ਼ ਬਣਦਾ, ਦਸ ਪੰਦਰਾਂ ਦਿਨ ਹੋ ਗਏ ਆਈ ਨੂੰ, ਮੁੰਡਾ ਤਰਲੇ ਲੈਂਦਾ, ਸੱਸ ਦੀ ਤਰਲੇ ਲੈਣ ਡਈ ਆ, ਉਹਦੇ ਕੋਲ ਧਾਰਾਂ ਨਹੀਂ ਕੱਢੀਆਂ ਜਾਂਦੀਆਂ, ਜਿੰਨੀ ਕੁ ਨਿਕਲਦੀ ਆ ਪੱਠੇ ਪਾਉਣ ਨੂੰ ਅਸੀਂ ਜੋ ਇੰਨੀ ਕੁ ਨਿਕਲਦੀ ਆ, ਜਿਨ੍ਹਾਂ ਦੇ ਲੋਕਾਂ ਦੇ ਬਾਂਧਾਂ ਲਵਾਈਆਂ, ਕਿੱਥੋਂ ਦੁੱਧ ਦੇਈਏ ਉਹਨਾਂ ਨੂੰ?
ਗੱਲ ਤਾਂ ਤੁਹਾਡੀ ਠੀਕ ਆ ਭਾਜੀ, ਹੁਣ ਤੁਹਾਨੂੰ ਪਤਾ ਹੀ ਆ ਮੇਰੀ ਵੀ ਘਰ ਦੇ ਵਿੱਚ ਕਿੰਨੀ ਕੁ ਚੱਲਦੀ ਆ। ਬਾਕੀ ਚਲੋ ਕੋਈ ਗੱਲ ਨਹੀਂ, ਨਿਆਣੀ ਸਿਆਣੀ ਆ, ਮ, ਦਿਮਾਗ ਥੋੜਾ ਜਿਹਾ ਉਦਾਂ ਦਾ ਵਾ।
ਮੈਂ ਤੇ ਆਉਣਾ ਨਹੀਂ, ਮੈਂ ਫੋਨ ਕੀਤਾ, ਮੈਂ ਪੁੱਤ ਤੁਰ ਪਿਆ ਵਾਂ, ਅੱਜ ਮੰਮੀ ਨੂੰ ਬੁਖਾਰ ਚੜਿਆ ਵਾ। ਬੁਖਾਰ ਚੜਿਆ ਉਹਨੂੰ?
ਨਹੀਂ, ਬੁਖਾਰ ਤਾਂ ਨਹੀਂ ਚੜੇ, ਸਿਹਤ ਤੇ ਠੀਕ ਆ। ਚਲੋ ਸੁੱਖੀ ਸਾਂਦੀ ਬੁਖਾਰ ਕਾਹਨੂੰ ਚੜਨਾ, ਉਦਾਂ ਹੀ ਉਹਦਾ ਮਨ ਨਹੀਂ ਕਰਦਾ ਹੁਣ ਅਜੇ ਜਾਣ ਨੂੰ।
ਨਹੀਂ ਵੇਖ ਤੁਸੀਂ ਭਰਜਾਈਆਂ, ਤੁਹਾਡਾ ਫਰਜ਼ ਬਣਦਾ ਸਮਝਾਉਣ ਦਾ ਵੀ ਪੁੱਤ ਅ- ਹੁੰਦਾ ਇੱਕ ਦੋ ਦਿਨ ਆਈ ਆ ਚੱਲ ਜਾ।
ਸਮਝ ਫਰਜ਼ ਤੇ ਸਾਡਾ ਬਣਦਾ ਵਾ, ਪਰ ਗੱਲ ਤੇ ਸਮਝਣ ਦੀ, ਕੋਈ ਸਮਝੇ ਤੇ ਤਾਂ ਵਾ ਨਾ।
ਤੇ ਮੰਮੀ ਨੂੰ ਚਾਹੀਦਾ ਵੇਖੋ ਜਿੱਦਾਂ ਦਾ ਉਹਦਾ ਸੁਭਾਅ ਵਾ, ਸਾਡੇ ਅਸੀਂ ਤੇ ਕਹਿ ਹੀ ਨਹੀਂ ਸਕਦੇ, ਸਾਡੇ ਕੋਲੋਂ ਗੱਲ ਕਰਵਾਉਂਦੀ ਨਹੀਂ ਆ। ਇਹਦੇ ਬੀਜੀ ਨੂੰ ਚਾਹੀਦਾ ਵੀ ਸਮਝਾਉਂਦੇ ਆ, ਚਲੋ ਪੁੱਤ ਇੱਕ ਦਿਨ ਦਾ ਗੁੱਸਾ ਹੁੰਦਾ, ਦੋ ਦਿਨ ਦਾ ਹੁੰਦਾ, ਬਾਕੀ ਚਲੋ ਕੋਈ ਗੱਲ ਨਹੀਂ, ਤੁਹਾਨੂੰ ਸੁਭਾਅ ਦਾ ਪਤਾ ਵਾ, ਤੁਸੀਂ ਆਪ ਲੈਣ ਆ ਜਾਂਦੇ ਹੋ, ਤੁਸੀਂ ਆ ਹੀ ਗਏ ਆ।
ਨਹੀਂ ਮੈਂ ਆ ਗਿਆ, ਮੈਂ ਕੰਮ ਆਇਆ ਸੀ, ਮੈਂ ਕਿਹਾ ਮੈਂ ਜਾਂਦਾ।
ਆਹ
ਗੋਰਾ ਆਂਦਾ ਨੂੰ ਬੁਖਾਰ ਚੜਿਆ, ਫੋਨ ਆਇਆ ਮੈਨੂੰ।
ਅੱਛਾ
ਮੈਂ ਮੈਂ ਚਲੋ ਆਜੋ ਚੱਲੀਏ ਫਿਰ।
ਕੋਈ ਗੱਲ ਨਹੀਂ, ਜੇ ਇੱਕ ਬੰਦੇ ਦਾ ਸੁਭਾਅ ਥੋੜਾ ਕਾਲਾ ਵਾ ਨਾ ਤੇ ਆਪ ਓਦਾਂ ਦੇ ਹੋ ਗਏ।
ਨਹੀਂ ਸਮਝਾਇਆ ਕਰੋ ਤੁਸੀਂ ਥੋੜਾ ਬਹੁਤਾ। ਭਾਬੀ ਅਸੀਂ ਕੋਈ ਕਿਹਾ ਹੀ ਨਹੀਂ ਕਦੀ ਉਹਨੂੰ।
ਹੂੰ
ਮਾੜੀ ਜੀ ਗੱਲ ਤੋਂ ਪਰਸ ਫੜਦੀ, ਮੈਂ ਚੱਲੀ ਪੇਕਿਆਂ ਨੂੰ, ਮੈਂ ਪਰ ਚੱਲੀ ਪੇਕਿਆਂ ਨੂੰ।
ਚਲੋ ਕੋਈ ਨੀ। ਸੁਭਾਅ
ਲੋਕ ਵੀ ਸਾਡੇ ਆਂਢੀ ਗੁਆਂਢੀ ਪੁੱਛਦੇ ਆ, ਮਾਤਾ ਕਹਿਣ ਡਈ ਮੈਂ ਜਾਣਾ, ਮੈਂ ਤੂੰ ਨਾ ਜਾਈਂ, ਮੈਂ ਹੀ ਜਾ ਕੇ ਆਉਣਾ। ਉਹਨੂੰ ਘੱਲਿਆ ਤੇ ਉਹ ਆ ਕੇ ਬਹਿ ਗਿਆ।
ਆ ਗਈ ਓ, ਪਹਿਲਾਂ ਤੇ ਇਹਨੂੰ ਸੁਣਾ ਹਾਂ ਚਾਰ ਕੁ, ਸਵੇਰ ਦੀ ਨਿਕਲੀ ਆ ਵੇਖ, ਇਹਨੂੰ ਕਿਤੇ ਹੈਗੀ ਟੈਨਸ਼ਨ ਕੌਣ ਆਇਆ ਕੌਣ ਨਹੀਂ।
ਤੂੰ ਮੈਨੂੰ ਇਹ ਦੱਸ, ਕੌਣ ਵੇਦੀ ਤੂੰ ਨਿਕਲੀ ਘਰੋਂ? ਤੈਨੂੰ ਤੈਨੂੰ ਥੋੜੀ ਬਾਲੀ ਹੈ ਵਾ ਕਾ ਲਾਜ ਵੀ ਮੈਂ ਵੀ ਮੇਰੀ ਸੱਸ ਮੈਨੂੰ ਡੀਕਦੀ ਹੋਣੀ, ਗੁੱਸੇ ਹੋਊ ਮੈਨੂੰ।
ਫਿਰ ਕੀ ਹੈ ਬੀਜੀ, ਮੈਨੂੰ ਕੰਮ ਹੀ ਮੜ ਜਾ। ਬੀਜੀ ਮੈਂ ਕੰਮ ਹੀ ਗਈ ਸੀ।
ਨਵਾਂ ਧੀਆਂ ਪਿੰਡ 'ਚ ਇੰਨਾ ਫਿਰਦੀਆਂ ਨਹੀਂ ਹੁੰਦੀਆਂ, ਅਗਲਾ ਫਲਾਣੇ ਦੀ ਨਹੁੰ ਕਿੱਦਾਂ ਹਲ ਫਿਰਦੀ ਆ।
ਬੀਜੀ ਮਾਸੀ ਉਹ ਮੇਰੀ ਹੱਥੀ ਲੈ ਕੇ ਆਈ ਮੈਨੂੰ, ਉਹ ਓਪਰੀ ਨਹੀਂ ਕੋਈ, ਉਹ
ਹਾਂ,
ਮੈਂ ਮਾਂ ਭੈਣੇ ਮ- ਦੋ-
ਤੋਰ ਨਾ ਜਾਣਾ ਉਹਦੇ ਵੱਲ।
ਪ੍ਰਾਹੁਣਾ ਆਇਆ ਵਾ ਸਵੇਰ ਦਾ ਘਰ, ਦੋਦਾ ਮੇਰਾ
ਕੌਣ ਆਇਆ? ਗੌਰਵ ਆਇਆ ਵਾ?
ਆਹ
ਗੌਰਵ ਆਇਆ ਵਾ।
ਤੇ ਫਿਰ ਕੀ ਹੋਇਆ, ਤੁਸੀਂ ਘਰੇ ਹੀ ਚਾਹ ਪਾਣੀ ਪਿਆਉਂਦੇ, ਪਿਆਤਾ ਵਾ?
ਆਹੋ ਪਿਆਤਾ ਵਾ।
ਫਿਰ ਕੀ ਹੋਇਆ?
ਜੇ ਮਾਸੀ ਲਿਆਈ ਆ ਤੇ ਉਹਦੇ ਕੋਈ ਰਹਿ ਲਾ ਕੇ ਇੱਥੇ ਕਰਦੀ ਆ। ਵੇਖ ਲਾ ਤੇਵਰ ਹੀ ਬਦਲੇ ਇਹਨਾਂ ਦੋਵਾਂ ਦੇ, ਇਹ ਤੇ ਕਿਤੇ ਫੜੀਆਂ ਨਹੀਂ ਜਾਂਦੀਆਂ।
ਇਹਨੇ ਇਹਨੇ ਨੀ ਮੱਖੀ ਬਹਿਣ ਨਹੀਂ ਦਿੰਦੀ।
ਮੇਰੇ ਨੱਕ ਤੇ ਕਿੱਦਾਂ ਮੇਰੀ ਮਾਛੀ ਹੱਥੀ ਲਿਆਈ ਆ, ਸਾਰਿਆਂ ਦੇ ਹੱਥੀ ਲਿਆਉਂਦੇ ਆ, ਤੂੰ ਲੋਕਾਂ ਰਾਈ ਆ।
ਉਹ ਫੇਰੇ ਤੋਰੇ ਵਾਲੀ ਬੜੀ ਆ।
ਹਾਂ
ਲੈ ਗੌਰ ਆਇਆ ਵਾ?
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਗੌਰ ਕਦੋਂ ਦਾ ਆਇਆ ਵਾ? ਜਿੱਦੇ ਰੋ।
ਮੈਂ ਹੋ ਗਿਆ ਮੈਨੂੰ ਘੰਟਾ ਡੇਢ ਘੰਟਾ।
ਮਾਸੀ ਠੀਕ ਆ?
ਹਾਂਜੀ ਹਾਂਜੀ ਸਾਰੇ ਸਭ ਠੀਕ ਠਾਕ।
ਪਾਪਾ ਠੀਕ ਨੇ? ਅੱਛਾ ਹਾਂ ਠੀਕ ਆ, ਬਸ ਮੈਂ ਵੀ ਲਾ ਹਾਂ ਮਾਮੇ ਤੇਰੇ ਦਾ ਫੋਨ ਆਉਂਦਾ ਵਾ, ਮੈਂ ਗਈ ਸੀ ਮਾਸੀ ਆਪਣੀ ਵੱਲ ਜਰਾ ਕੁ।
ਤੁਸੀਂ ਸੁਣਾਓ ਕਿੱਦਾਂ? ਆਉਂਦਾ ਮਾਮੇ ਦਾ ਫੋਨ ਫਾਨ? ਅੱਛਾ ਅੱਛਾ, ਚਲੋ ਠੀਕ ਹੈ ਠੀਕ ਹੈ।
ਆ ਲੈ ਮੰਮੀ।
ਭਾਜੀ ਰਸਤੇ 'ਚ ਮਿਲੇ ਸੀ ਮੈਨੂੰ, ਕਹਿੰਦੇ ਚਲ ਆ ਜਾ ਮੇਰੇ ਨਾਲ ਹੀ ਬਹਿ ਜਾ, ਮੈਂ ਫਿਰ ਆ ਗਈ।
ਸਿੰਮੂ ਕਿੱਥੇ ਭਾਬੀ ਜੀ?
ਸਿੰਮੂ ਨੂੰ ਉੱਥੇ ਰੱਖ ਲਿਆ, ਉਹਨਾਂ ਛੱਡ ਆਈ ਆ।
ਸਤਿ ਸ਼੍ਰੀ ਅਕਾਲ ਮਾਤਾ।
ਅੱਛਾ ਬਹਿ ਜਾਓ, ਪਾਣੀ ਲਿਆਓ।
ਸਤਿ ਸ੍ਰੀ ਅਕਾਲ ਜੀ।
ਆਹ ਬੱਸ ਆਉਂਦੀ ਆ ਆਪਣੇ ਪਿੰਡ ਨੂੰ, ਗੱਲ ਕਰ ਰਹੀ ਆ ਤੇ ਉਹ ਫਿਰ ਮੈਡਮ ਆਂਦੀ ਸੀ ਚੱਲ ਭਾਲ ਜੋ।
ਅੱਛਾ ਚੱਲ ਵਧੀਆ ਵਾ ਕਿ ਧੀ ਧਿਆਣੀ ਪੜ ਜੂਗੀ।
ਨਹੀਂ ਤੂੰ ਤੇ ਆਂਦੇ ਬੁਖਾਰ ਚੜਿਆ ਤੈਨੂੰ।
ਚੜਿਆ ਸੀ ਬੁਖਾਰ ਆ, ਹੁਣੇ ਦਵਾਈ ਖਾ ਕੇ ਤੇ ਮੈਂ ਥੋੜੀ ਜਿਹੀ ਬੈਠੀ, ਮੰਮੀ ਆਂਦੀ ਸੀ ਉਨਤੀ ਸਿੱਖ ਲਾ।
ਉਹ ਫੋਨ ਕਰ ਡਿਆ, ਮੈਂ ਕੰਮ ਆਇਆ, ਮੈਂ ਚੱਲ ਮੈਂ ਹੀ ਜਾਵਾਂ।
ਚਲੋ ਕੋਈ ਨੀ, ਠੰਡੇ ਰਹੋ।
ਹੋਰ ਮਾਤਾ ਸਿਹਤ ਠੀਕ ਆ?
ਠੀਕ ਆ, ਵਧੀਆ ਵਾ।
ਚੱਲਦੇ ਗੋਡੇ ਗੁੱਡੇ ਹੁਣ ਕਿ ਨਹੀਂ?
ਚੱਲਦੇ ਗੋਲੀ ਕੱਟੇ ਨਾਲ ਤੁਰੇ ਜਾਂਦੇ ਆ।
ਚੱਲ ਵਧੀਆ।
ਜੋਬਨ ਮੰਮੀ ਦਾ ਸੁਣਾਓ ਕਿੱਦਾਂ, ਮੰਮੀ ਠੀਕ ਠਾਕ ਆ?
ਤੈਨੂੰ ਬੜਾ ਫਿਕਰ ਮੰਮੀ ਦਾ।
ਉਹ ਚੱਲ ਕੋਈ ਨਹੀਂ, ਆ ਹੀ ਜਾਣਾ ਸੀ ਮੈਂ। ਆ ਮੇਰੀ ਨਾ ਸਿਹਤ ਥੋੜੀ ਜਿਹੀ ਜੋਬਨ ਢਿੱਲੀ ਹੋ ਗਈ ਸੀ, ਬੁਖਾਰ ਬੜਾ ਰਿਹਾ ਈ ਓ, ਤੇ ਮੇਰੇ ਕੋਲ ਤੇ ਉੱਠਿਆ ਨਹੀਂ ਜਾਂਦਾ ਮੰਮੀ ਨੂੰ ਪੁੱਛ। ਤੇ ਭਾਬੀਆਂ ਆਈਆਂ ਵਿਚਾਰੀਆਂ ਕੰਮ ਕੁਮ ਕਰਦੀਆਂ ਫਿਰਦੀਆਂ, ਸੇਵਾ ਕਰਨ ਡੀਆਂ ਮੇਰੀ ਸਗੋਂ ਵਾਧੂ ਦੀ।
ਨਹੀਂ ਦਵਿੰਦਰ, ਸਾਡੇ ਪਿੰਡ ਡਾਕਟਰ ਨਹੀਂ ਹੈਗੇ?
ਉਹ ਡਾਕਟਰ ਤੇ ਜੋਬਨ ਹੈਗੇ ਸੀ, ਉਹ ਫਿਰ ਤੁਹਾਨੂੰ ਜੋਬਨ ਪਤਾ।
ਤੂੰ ਫੋਨ ਕਰ ਦੇ, ਮੁੰਡਾ ਤੈਨੂੰ ਲੈ ਜਾਂਦਾ। ਹੁਣ ਆਇਆ ਤੈਨੂੰ ਇੱਥੇ ਭਾਲ ਲਿਆ ਤੂੰ।
ਚਲੋ ਕੋਈ ਨਹੀਂ, ਪਾਣੀ ਪੀਓ, ਅੰਦਰ ਬਈਏ ਆਜੋ।
ਅੰਦਰ ਬੈਠਾ ਮੈਂ, ਕੋਈ ਗੱਲ ਨਹੀਂ।
ਆਹ ਚਲੋ ਅੰਦਰ ਆਜੋ।
ਵੀਰ ਜੀ ਕਿੱਥੇ ਆ?
ਵੀਰ ਅੰਦਰ ਹੀ ਆ।
ਨਹੀਂ, ਅੰਦਰ ਤਾਂ ਮੈਂ ਬਾਅਦ ਚ ਆਉਂਦਾ, ਮੈਂ ਗੱਲ ਕਰਕੇ ਜਾਣੀ ਆ।
ਚਲੋ ਕੋਈ ਨਹੀਂ, ਆਜੋ ਪਹਿਲਾਂ ਅੰਦਰ ਬਹਿਨੇ ਆ ਸੋਫੇ ਤੇ, ਆਜੋ ਚਾਹ ਪੀ ਲਈਏ, ਫਿਰ ਕਰਦੇ ਆ ਗੱਲ, ਕਰ ਲਿਓ।
ਕੋਈ ਨਹੀਂ, ਕਰ ਲੈਣਾ ਵਾ, ਇੱਥੇ ਕਰ ਲੈਣੀ।
ਨਹੀਂ ਆਜੋ ਅੰਦਰ ਮੰਮੀ, ਆਜੋ ਅੰਦਰ ਤੁਸੀਂ ਵੀ। ਚਲੋ ਉੱਠੋ, ਆਓ ਚਾਹ ਪੀ, ਆਜੋ।
ਜਾਓ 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 ਤੁਸੀਂ ਅੰਦਰ ਜਾਓ।
ਬੈਠੀ ਸੋਨੀਆ?
ਆ ਗਏ ਦੀਦੀ?
ਹਾਂ, ਆ ਗਈ।
ਨਾ ਗੱਲ ਸੁਣੋ, ਮੈਂ ਜਰਾ ਕਿ ਗੁਆਂਢੀਆਂ ਘਰ ਚਲ ਗਈ ਤੇ ਤੁਸੀਂ ਚੱਲ ਵੀ ਗਏ ਤੇ ਪੈਸੇ ਨਹੀਂ ਲੈ ਕੇ ਗਏ।
ਗੱਲ ਸੁਣ ਸੋਨੀਆ, ਪੈਸੇ ਤੇਰੇ ਕੋਲ ਹੀ ਲੈਣੇ ਜਦੋਂ ਲੋੜ ਪਈ, ਭਾਜੀ ਤੇਰੇ ਨੇ ਦੇਤੇ ਸੀ।
ਅੱਛਾ,
ਤੇ ਉਹ ਸਕੂਲ ਦਾ ਕੰਮ ਤੇ ਹੋ ਗਿਆ ਵਾ, ਬੁੱਕਸ ਦਾ ਤੇ ਐਡਮਿਸ਼ਨ ਦਾ, ਯੂਨੀਫਾਰਮ ਰਹਿ ਗਈ, ਸਿੰਮੂ ਨੂੰ ਰੱਖ ਲਿਆ ਉਹਨਾਂ।
ਤੇ ਸਿੰਮੂ ਕਿੱਥੇ?
ਕਹਿੰਦੇ ਵੀ ਜੇ ਛੱਡਣਾ ਤੇ ਛੱਡ ਜਾਓ, ਮੈਂ ਆਪੇ ਬਿਠਾਈ। ਮੈਂ ਨਾਲੇ ਬੱਸ ਵਾਲੇ ਨਾਲ ਗੱਲ ਕਰ ਆਈ, ਉਹਨੂੰ ਪਤਾ ਲੱਗ ਜੂਗਾ।
ਚੱਲ ਚੰਗਾ ਹੋਇਆ,
ਉਹ ਤੇਰੀ ਗੱਲ ਕੋਲੋਂ ਥੋੜਾ ਹੀ ਫਰਕ ਵਾ, ਮੈਂ ਫਿਰ ਪ੍ਰਾਈਵੇਟ ਹੀ ਪਾਈ ਆ।
ਵਧੀਆ ਕੀਤਾ ਜੇ।
ਚਲੋ ਉਦਾਂ ਤੇ ਹੈ ਮੀਡੀਅਮ ਪੰਜਾਬੀ ਆ, ਪਰ ਥੋੜਾ ਜਿਹਾ ਠੀਕ ਆ ਫਿਰ ਵੀ।
ਅੱਛਾ, ਨਹੀਂ ਬੜਾ ਵਧੀਆ ਕੀਤਾ ਜੇ।
ਕਰਦੀ ਸੀ ਹੋਰ ਤਰ੍ਹਾਂ, ਮੈਂ ਪੁੱਤ ਬਹਿ ਜਾ, ਤੈਨੂੰ ਥੋੜਾ ਪਤਾ ਲੱਗੂਗਾ।
ਹਾਂ,
ਇਹ ਵੀ ਮੇਰੇ ਸਿਰ ਤੋਂ ਨਾ ਬੜੀ ਵੱਡੀ ਟੈਨਸ਼ਨ ਲੱਥੀ।
ਅਜੇ ਨਵੀਂ ਨਵੀਂ ਗਈ ਨਾ।
ਚੱਲ ਸੋਨੀਆ, ਥੋੜਾ ਬਹੁਤਾ ਤੂੰ ਮੇਰਾ ਸਾਥ ਦਿੱਤਾ ਤੇ ਕੁੜੀ ਦੀ ਐਡਮਿਸ਼ਨ ਹੋ ਗਈ ਆ।
ਚੱਲ ਫਿਰ ਕੀ ਆ ਦੀਦੀ, ਆਪਣਿਆਂ ਦਾ ਨਹੀਂ ਦੇਣਾ ਤੇ ਕਿੰਨਾ ਦਾ ਦੇਣਾ ਸਾਥ ਤੁਸੀਂ, ਹੈ ਕਿ ਨਹੀਂ?
ਮੇਰੀ ਗੱਲ ਸੁਣ, ਭਾਜੀ ਆਏ ਆ।
ਭਾਜੀ ਆਏ ਆ?
ਆਹੋ, ਮੈਂ ਤੇ ਅੱਡੇ ਤੇ ਖੜੀ ਸੀ, ਆਟੋ ਉਡੀਕਣ ਨਹੀਂ ਸੀ, ਉੱਥੇ ਟੱਕਰੇ, ਫਿਰ ਮੈਂ ਨਾਲ ਹੀ ਆਈ ਉਹਨਾਂ ਦੇ।
ਨਹੀਂ, ਇਹਨਾਂ ਨੂੰ ਕੀ ਹੋ ਗਿਆ? ਅਜੇ ਸਵੇਰੇ ਮੁੰਡਾ ਆਇਆ ਤੇ ਮਗਰੇ ਪਿਓ ਵੀ ਆ ਗਿਆ।
ਮੁੰਡੇ ਨੂੰ ਲੈਣ ਭੇਜਿਆ ਸੀ ਘਰਦਿਆਂ ਨੇ।
ਕਿੰਨੇ?
ਆਂ ਭਾਈ ਦੱਸਣ ਦੇ ਵੀ ਧਾਰ ਦਾ ਨਹੀਂ ਸਰਦਾ, ਮੰਮੀ ਦੀ ਬਾਂਹ ਦੁਖਦੀ ਆ।
ਅੱਛਾ
ਤੇ ਉਹ ਮੁੰਡੇ ਕੋ ਫੋਨ ਕਰਾਤਾ ਵਾ ਵੀ ਮੈਨੂੰ ਬੁਖਾਰ ਚੜ੍ਹਦੇ ਆ, ਤੇ ਆਂਦੇ ਮੈਨੂੰ ਗੁੱਸਾ ਹੀ ਬੜਾ ਲੱਗਾ ਸੁਣ ਕੇ, ਆਉਣਾ ਤੇ ਮੈਂ ਕੱਲ ਹੀ ਤੇ ਸ਼ਹਿਰ ਤੱਕ ਕੰਮ ਆਉਣਾ ਸੀ।
ਅੱਛਾ
ਆਂਦਾ, ਮੈਂ ਕਿਹਾ ਮੈਂ ਗਾਂਹ ਹੋ ਕੇ ਹੀ ਆਉਣਾ, ਅੱਜ ਗੱਲ ਇਹਦੇ ਭਰਾ ਨਾਲ ਕਰਕੇ ਆਉਣੀ ਆ।
ਅੱਛਾ, ਤੇ ਨਾਲੇ ਮੇਰੀ ਗੱਲ ਸੁਣੋ, ਤੁਹਾਡੇ ਨਾਲ ਆਏ ਭਾਜੀ?
ਤੇ ਮੇਰੇ ਨਾਲ ਹੀ ਆਏ।
ਦੱਸਣੀਆਂ ਹੀ ਜਰਾ ਕੁ ਚਾਰ ਲਾ ਕੇ ਇਹਨੂੰ, ਆਹ ਕਰਤੂਤਾਂ ਕਰਦੀ, ਸਾਡੇ ਸਿਰ ਤੇ ਇਦਾਂ ਉੱਡਦੀ ਹੈ।
ਨਹੀਂ ਸੋਨੀਆ, ਉਹ ਜਿੱਦਾਂ ਮਰਜ਼ੀ ਆ, ਨਨਾਣ ਤੇ ਸਾਡੀ ਘਰ ਦੀ ਧੀ ਭੈਣ ਆ, ਚੰਗੇ ਨਹੀਂ ਲੱਗੀਦਾ। ਨਾਲੇ ਉਹ ਤੇ ਅੱਗੇ ਸਤਿਆ ਪਿਆ ਇਹਦੇ ਹੱਥੋਂ, ਸਾਨੂੰ ਕੀ ਲੋੜ, ਗੱਲ ਨਿਕਲਣੋਂ ਰਹਿੰਦੀ ਨਹੀਂ।
ਤੇ
ਤੇ ਇਹਨਾਂ ਨੇ ਤੇ ਸਾਨੂੰ ਛੱਡਣਾ ਨਹੀਂ ਮਾਵਾਂ ਧੀਆਂ, ਕਹਿਣਾ ਮੇਰੀ ਧੀ ਨੇ ਲੁੱਤੀਆਂ ਲਾਈਆਂ ਉੱਥੇ।
ਤੇ ਨਨਾਣ ਵਾ ਤੇ ਦੀਦੀ ਨਨਾਣਾਂ ਵਾਲੇ ਕੰਮ ਕਰੇ, ਇਹ ਥੋੜਾ ਵਾ ਵੀ ਬਸ ਇੱਥੇ ਆ ਜਾਓ, ਮੁੜ ਕੇ ਹਿੱਲੋ ਹੀ ਨਾ ਇੱਥੋਂ।
ਚੱਲ ਇਹ ਸਾਡਾ ਮਸਲਾ ਨਹੀਂ ਆ, ਬੈਠੇ ਵੱਡ ਵਡੇਰੇ। ਮੈਂ ਉੱਠ ਕੇ ਚਾਹ ਰੱਖ ਦੇ ਉੱਤੇ, ਮੈਂ ਹੱਥ ਮੂੰਹ ਧੋ ਲਾਂ।
ਨਹੀਂ ਤੁਹਾਡਾ ਦਿਮਾਗ ਖਰਾਬ ਆ? ਉਹ ਜਿਹਦੇ ਲਾਗੇ ਰੋਣੇ ਰੋਣ ਲੱਗ ਗਏ ਜੇ, ਉਹ ਤੇ ਅੱਗੇ ਨੌਹਾਂ ਦੇ ਹੱਥੋਂ ਸਤੀ ਪਈ ਆ, ਖਪੀ ਪਈ ਆ, ਉਹਨੂੰ ਕਿਹੜੀਆਂ ਟਿਕਣ ਦਿੰਦੀਆਂ ਵਾ, ਉਹਦੇ ਲਾਗੇ ਕਾਹਨੂੰ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਏ ਜੇ?
ਨਹੀਂ, ਮੇਰੀ ਗੱਲ ਸੁਣ, ਆਪਣੀ ਮਾਂ ਦਾ ਬੜਾ ਫਿਕਰ ਆ ਤੇ ਮੇਰੀ ਮਾਂ ਜਿਹੜੀ ਸੱਸ ਲੱਗਦੀ ਉਹ ਵੀ ਮਾਂ ਹੀ ਹੁੰਦੀ ਆ, ਤੈਨੂੰ ਉਹਦਾ ਮਾਸਾ ਫਿਕਰ ਨਹੀਂ ਆ। ਲੋਕੀ ਆਂਢ ਗੁਆਂਢ ਸਾਡੇ ਕੰਧਾਂ ਨਾਲ ਲਾ ਕੇ ਗੱਲਾਂ ਕਰਦੇ ਨੇ ਤੇਰੀਆਂ ਵੀ ਗਈ ਆ, ਲੋਕੀ ਸੁਣਦੇ ਆ, ਸਵਾਲ ਲੈਂਦੇ ਆ। ਹੈਂ, ਉਹਦੀ ਬਾਂਹ ਪੈਂਦੀ ਨਹੀਂ, ਡੰਗਰ ਦੁੱਧ ਦੇਣੋਂ ਹਟ ਗਏ, ਜਿੰਨਾ ਉਹ ਚੋ ਹੁੰਦੀ ਚੋ ਲੈਂਦੀ, ਬਾਕੀ ਰਹਿ ਜਾਂਦਾ ਉਦਾਂ ਹੀ।
ਅੱਛਾ ਓਹੋ ਜੋਬਨ, ਤੁਸੀਂ ਵੀ ਜ਼ਿਆਦਾ ਗੁੱਸੇ 'ਚ ਆ ਗਏ। ਘਰ ਦਾ ਨਾ ਮਾਹੌਲ ਚਾਲ ਜਿਹਾ ਵਿਗੜਿਆ ਵਾ, ਮੈਂ ਤੇ ਤਾਂ ਰੁਕੀ ਹਾਂ ਵੀ ਚੱਲ ਜਦੋਂ ਸੈੱਟ ਹੋਊਗਾ ਨਾ ਤੇ ਮੈਂ ਫੇਰ ਹੀ ਜਾਊਂਗੀ।
ਕੁੜੀਆਂ ਦਾ ਘਰ ਪਤਾ ਕਿਹੜਾ ਹੁੰਦਾ? ਜਦੋਂ ਸਹੁਰੇ ਚੱਲ ਜਾਣ ਉਹ ਵੀ ਘਰ ਹੁੰਦਾ। ਆਪਣੇ ਘਰ ਦਾ ਤੈਨੂੰ ਮਾਹੌਲ ਚੱਲਦਾ ਪਤਾ ਨਹੀਂ। ਜੇ ਮੁੰਡਾ ਆਇਆ ਤਾਂ ਤੂੰ ਝੂਠਾ ਫੋਨ ਕਰਾਤਾ ਤੂੰ।
ਝੂਠਾ ਨਹੀਂ ਆ, ਸੱਚੀ ਸਿਹਤ ਮੇਰੀ ਖਰਾਬ ਹੋਈ ਆ।
ਉਹਨੂੰ ਲਿਆ ਕੇ ਇੱਥੇ ਬਾਹਰ ਲਿਆ।
ਤੇ ਕੋਈ ਨਹੀਂ, ਨਾਨਕੇ ਆਇਆ ਕਿਤੇ ਕਥੈਰੇ ਨਹੀਂ ਆਇਆ ਤੇ ਇੱਥੇ ਐਵੇਂ।
ਕਿੱਥੇ ਤੇਰਾ ਭਰਾ? ਲਿਆ ਕਰਾ ਉਹਨਾਂ ਗੱਲ। ਇਦਾਂ ਨਹੀਂ ਚੰਗੇ ਲੱਗੀਦਾ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚ-
ਹੋਰ ਸੁਣਾ, ਠੀਕ ਠਾਕ ਜੀ?
ਹਾਂ ਠੀਕ ਆ।
ਉਹ ਠੀਕ ਠਾਕ ਆ, ਚਾਹ ਪਾਣੀ ਬਣਾ, ਕਦੋਂ ਦਾ ਆਇਆ ਵਾ।
ਠੀਕ।
ਤੂੰ ਮਾੜਾ ਮੋਟਾ ਸੋਚ, ਜੇ ਤੇਰੀ ਮਾਂ ਨੂੰ ਦੁੱਖ ਆ ਤੇ ਸਾ- ਉਹ ਵੀ ਦੁੱਖ ਝੱਲਣ ਡਈ ਆ ਉਸੇ।
ਉਹਦਾ ਮਾਂ ਤੇਰੀ ਵੀ ਨਹੀਂ ਘੱਟ, ਕਿੱਦਾਂ ਲੜੀ ਸੀ ਮੇਰੇ ਨਾਲ, ਕਿੱਦਾਂ ਮੈਨੂੰ ਕੱਢਿਆ ਸੀ ਉਦੋਂ ਤੇ ਬੈਗ ਫੜਨਾ ਹੋਇਆ ਵੀ ਫੜ ਜਾ ਜਾ ਤੂੰ ਜਾ।
ਨਹੀਂ ਇਹਨਾਂ ਤੈਨੂੰ ਮਾਸਾ ਨਹੀਂ ਪੁੱਛਿਆ? ਤੈਨੂੰ ਪੰਦਰਾਂ ਦਿਨ ਹੋ ਗਏ ਆਈ ਨੂੰ, ਭਰਾ ਤੇਰੇ ਨੇ ਨਹੀਂ ਪੁੱਛਿਆ ਵੀ ਕਿੱਧਰ ਆਏ, ਕੀ ਗੱਲ ਹੋਈ, ਕਿਉਂ ਆਈ ਤੂੰ?
ਪੁੱਛਦੇ ਆ ਸਭ ਕੁਝ ਪੁੱਛਦੇ, ਪੁੱਛਦੇ ਕਿਉਂ ਨਹੀਂ? ਹਾਂ ਕੀ ਗੱਲ ਹੋਈ ਆ?
ਹੁੰਦਾ ਇੱਕ ਅੱਧਾ ਦਿਨ ਕਿਸੇ ਦੇ ਘਰ ਜਾਣਾ ਰਹਿਣਾ
ਉਹ ਉੱਥੇ ਵੀ ਉਹ ਖਪਾ ਤੇ ਇੱਥੇ ਵੀ ਗਾੜੀ ਉਹ ਖਪਾ।
ਨਾ। ਤੂੰ ਤੇ ਨਾ ਰਾਜੀਨਾਮਾ ਕਰਾਉਣਾ ਹੀ ਆ, ਉਹ ਆਪਣੇ ਘਰ ਸੈੱਟ ਆ, ਜਿੱਦਾਂ ਮਰਜ਼ੀ ਕਰਨ। ਨਹੀਂ ਇਹ ਵੀ ਹਾਲ ਲੱਭ ਲੈਣਾ, ਤੇਰੀ ਮਾਂ ਨੂੰ ਤੇ ਤੇਰੇ ਭਰਾ ਨੂੰ ਭਾਲਦਾ ਇੱਥੇ ਵੀ ਦੱਸੋ ਸਾਨੂੰ ਕਿਹੜੀ ਗੱਲ ਦੀ ਕਮੀ ਆ, ਕਿਹੜੀ ਗੱਲੋਂ ਲੜਾਈਆਂ ਕਰਦੀ ਆ ਸੱਸ ਨਾਲ। ਹੈ ਤੇਰਾ ਫਰਜ਼ ਨਹੀਂ ਬਣਦਾ ਉਹਨਾਂ ਨੂੰ ਸੱਦ, ਗੱਲ ਕਰਕੇ ਫੇਰ ਜਨੂੰ ਯਾਰ ਮੇਰੇ ਮੋਟਰਸਾਈਕਲ ਦੇ ਬੰਦੇ- ਬੰਦਿਆਂ ਵਾਂਗੂ ਮਗਰ ਬਹਿ ਜਾ।
ਮੇਰੀ ਗੱਲ ਸੁਣ ਲੈ, ਖਬਰਦਾਰ ਜੇ ਇੱਥੇ ਸ਼ਦਾ ਕੁੱਟਿਆ ਤੇ ਜਾਂ ਭਰਜਾਈਆਂ ਸਾਹਮਣੇ ਕੋਈ ਗੱਲ ਕੀਤੀ ਤੇ ਜਾਂ ਭਰਾ ਸਾਹਮਣੇ, ਮੁੜ ਕੇ ਨਾ ਮੰਨੀਆਂ ਪਕਾਉਣ ਜੋਗਾ ਕੱਲਾ ਹੀ ਰਹਿ ਜਾਏਗਾ। ਮੈਂ ਨਹੀਂ ਇੱਥੋਂ ਜਾਂਦੀ ਤੇ ਨਾ ਮੈਨੂੰ ਜਾਣ ਦੇਣਾ ਹੀ ਮੇਰੇ ਭਰਾ ਨੇ।
ਇਹੀ ਗੱਲਾਂ ਤੇਰੀਆਂ ਘਰ ਵਾ।
ਆਹੋ
ਗਲਤੀ ਤੇ ਮੇਰੇ ਕੋਲ ਕੀ, ਮੈਂ ਆ ਗਿਆ, ਉਹ ਤੇ ਭਰਜਾਈ ਤੇਰੀ ਮੇਰੇ ਵੀ ਮੈਂ ਤਾਂ ਲੰਘ ਜਾਣਾ ਪਰੇ ਨੂੰ।
ਕਿੰਨੇ ਸੱਦਿਆ ਸੀ? ਮੁੰਡਾ ਆਇਆ ਸੀ ਨਾ, ਆ ਹੀ ਜਾਣਾ ਸੀ, ਇੱਥੇ ਨਹੀਂ ਮੈਂ ਬੈਠੀ ਰਹਿਣਾ, ਠੀਕ ਆ?
ਕੋਈ ਸ਼ਰਮ ਤਾਂ ਨਹੀਂ ਹੈਗੀ ਤੈਨੂੰ ਮਾੜੀ ਮੋਟੀ?
ਆ ਨਹੀਂ ਮੈਨੂੰ ਨਹੀਂ ਹੈਗੀ।
ਹਾਂ
ਹੁਣ ਦਾ ਦਿਮਾਗ ਨਾ ਖਰਾਬ ਕਰੀ ਮੇਰਾ, ਤੈਨੂੰ ਮੈਂ ਦੱਸਤਾ ਹੀ। ਚੁੱਪ ਕਰਕੇ ਰੋਟੀ ਪਾਣੀ ਖਾ ਤੇ ਤਰੋ।
ਮੇਰੀ ਗੱਲ
ਸੁਣ ਆ, ਵੱਡੀ ਭਾਬੀ ਨੂੰ ਕਿੱਥੇ ਚੜਾਈ ਆਉਂਦਾ ਹਾਂ, ਦੱਸਦੀਆਂ ਨੀ ਖੱਟੀਆਂ ਮਿੱਠੀਆਂ ਐਦਾਂ ਤੇ ਓਦਾਂ।
ਸਾਰਿਆਂ ਨੂੰ ਆਪਣੇ ਕਹਿੰਦੇ ਸਮਝ ਨਹੀਂ ਹੁੰਦਾ। ਉੱਥੇ ਅੱਡੇ 'ਚ ਖਲੋਤੀ ਸੀ, ਆਟੋ ਉਡੀਕਣ ਡਈ ਸੀ ਤੇ ਮੈਂ ਕਿਹਾ ਚੱਲ ਆ ਜਾ, ਨਹੀਂ ਤੇ ਮੈਂ ਆਉਣਾ ਹੀ ਨਹੀਂ, ਮੈਂ ਉਹਦਾ ਕਰਕੇ ਇੱਧਰ ਨੂੰ ਆ ਗਿਆ ਵੀ ਚੱਲ ਗੋਰਾ ਗਿਆ ਤੇ ਮੈਂ ਵੀ ਜਾਂਦਾ ਲੈ ਆਉਣਾ।
ਹੂੰ ਹੂੰ
ਤੇ ਹਾਂ ਮੇਰੀ ਗੱਲ ਸੁਣ ਲਾ, ਜੇ ਜਾਣਾ ਤੇ ਚੱਲ ਬੰਦਿਆਂ ਵਾਂਗੂ, ਨਹੀਂ ਤੇ ਅੱਜ ਮੈਂ ਗੱਲਾਂ ਸਾਰੀਆਂ ਕਰਕੇ ਜਾਣੀਆਂ ਤੇਰੀ ਮਾਂ ਨੇ ਤੇਰੇ ਭਰਾ ਨਾਲ, ਠੀਕ ਆ?
ਆ ਖਬਰਦਾਰ ਜੇ ਗੱਲਾਂ ਕੀਤੀਆਂ, ਮੈਂ ਤੈਨੂੰ ਅੱਗੇ ਵੀ ਕਿਹਾ ਹੀ ਤੇ ਹੁਣ ਵੀ ਕਹਿਨੀ ਆ, ਚੁੱਪ ਕਰਕੇ ਬੰਦਿਆਂ ਨੂੰ ਰੋਟੀ ਪਾਣੀ ਖਾ ਤੇ ਜਾ।
ਗੱਲ ਸੁਣ ਮੇਰੀ, ਮੈਂ ਰੋਟੀ ਤਾਂ ਭੁੱਖਾ ਨਹੀਂ, ਰੋਟੀ ਘਰੋਂ ਖਾ ਕੇ ਆਇਆ। ਹੁਣ ਤੂੰ ਆਪਣੇ ਭਰਾ ਨੂੰ ਲਿਆ ਹਾਂ ਤੇ ਕਰੀਏ ਗੱਲ ਸਾਰੀ ਉਹਨਾਂ।
ਐਵੇਂ ਬਹੁਤਾ ਮੇਲਾ ਨਾ ਲਾ।
ਆ ਗਏ ਜੇ?
ਆ ਗਿਆ, ਤੂੰ ਵੀ ਝੂਠ ਬੜਾ ਬੋਲਦਾ।
ਮੈਂ ਵੀ ਝੂਠ ਬੋਲਿਆ ਹੁਣ? ਜਿੱਦਾਂ ਮੰਮੀ ਨੇ ਕਿਹਾ ਕਹਿ ਦੇ ਬੁਖਾਰ ਚੜਿਆ, ਮੈਂ ਕਹਿ ਤਾ ਕਿ ਝੂਠ ਵਾਲੀ ਕਿਹੜੀ ਗੱਲ ਇੱਥੇ?
ਕਿਹੜਾ ਬੁਖਾਰ ਚੜਿਆ ਇਹਨੂੰ?
ਆਹੋ ਤੇ ਮੈਂ ਏਦਾਂ ਹੀ ਲੈ
ਮੈਨੂੰ ਕੀ ਪਤਾ, ਆਂਦੀ ਕਹਿ ਦੇ, ਮੈਂ ਕਹਿ ਤਾ।
ਦਵਾਈ ਖਾਧੀ।
ਕਿ ਫੋਨ ਹੀ ਕਰਾਉਣਾ ਕਿ ਚੱਜ ਦੇ ਕਰਾ ਦੇਣੀ, ਇੱਕੋ ਕਰਾਉਣਾ ਸੀ।
ਲੈ ਤੇ ਮੈਨੂੰ ਕੀ ਹੋਇਆ ਵਾ?
ਤੇ ਤੂੰ ਹੀ ਆ ਕੇ ਬਹਿ ਗਿਆ ਆਪਾਂ ਪਾ ਕੇ ਕੱਛੇ ਜੇ ਆਇਆ ਤਾਂ ਤੂੰ ਆ ਇਹਨੂੰ ਲੈ ਕੇ ਆਉਣਾ ਸੀ।
ਤੇ ਯਾਰ ਮੇਰਾ ਕੀ, ਮੈਂ ਨਾਨਕੇ ਆਇਆ, ਮੈਂ ਭਾਵੇਂ ਮਹੀਨਾ ਰਵਾਂ, ਛੁੱਟੀਆਂ ਹੀ ਆ ਮੈਨੂੰ। ਤੁਸੀਂ ਇਹਨੂੰ ਖੜੋ ਹਾਂ, ਮੇਰੇ
ਆਪਾਂ
ਐਵੇਂ ਐਵੇਂ ਹੀ ਮਾਰੀ ਜਾਂਦੇ ਕਮਲੀਏ, ਇਹ ਤੇ ਜਲੂਸ ਕੱਢੇਗਾ, ਬੋਲੇਗਾ, ਚਾਰ ਗੱਲਾਂ ਕਰੇਗਾ, ਚਾਰ ਸੁਣੇਗਾ, ਫਿਰ ਚੰਗਾ ਰਹੇਗਾ।
ਦੁਆਲੇ ਕਿਉਂ ਹੁੰਦੇ ਜੇ?
ਚੁੱਪ ਕਰਕੇ ਮੈਂ ਨਹੀਂ ਰੋਟੀ ਪਾਣੀ ਖਾਓ ਤੇ ਆਰਾਮ ਨਾਲ ਘਰ ਜਾਓ। ਮੈਂ ਤੇ ਮੁੰਡਾ ਦੋਵਾਂ ਦਿਨਾਂ ਤੱਕ ਅਸੀਂ ਆਏ ਲੈ।
ਹਾਂ ਹਾਂ ਪਤਾ ਜਿੰਨਾ ਕੁ ਚੱਲ ਜਾਣਾ ਵਾ।
ਕਿਉਂ?
ਮੈਂ ਭਾਵੇਂ ਆ ਜਾ ਮਹੀਨਾ ਰਹਿ ਕੇ, ਨਹੀਂ ਆਉਂਦੀ। ਇਹਨੇ ਤੇ ਖਲਾਰੇ ਵੱਡੇ ਪਾਏ ਆ।
ਕਿਹੜੇ ਖਲਾਰੇ ਪਏ ਆ? ਇੱਥੇ ਵੀ ਕਰਤਾ ਕੋ?
ਲੈ ਲੈ, ਇਹਨਾਂ ਖੱਤੇ ਦੀਆਂ ਗੱਲਾਂ ਸੁਣਦਾ ਵਾ, ਇਹਦੇ ਅੱਗੇ ਕਮਲੀਆਂ ਲਾ ਜਾਂਦਾ ਵਾ। ਕੋਈ
ਦੱਸਾਂ ਦੱਸਾਂ ਲਾਵਾਂ ਕਮਲੀ ਫਿਰ ਦੱਸਾਂ।
ਕੋਈ ਖਿਲਾਰੇ ਨਹੀਂ ਪਾਏ। ਆਹੋ ਚਲੋ ਹੁਣ ਮੈਂ ਉਹਨਾਂ ਨੂੰ ਆਨੀ ਆ ਵੀ ਚਾਹ ਤੇ ਲੈ ਆਉਣ ਲੱਗੇ ਆ ਤੇ ਰੋਟੀ ਦਾ।
ਕਮਲਾ ਕਿਹਨੂੰ ਆਨੀ ਆ?
ਲੈ ਮੰਮੀ ਵੀ ਆ ਗਈ ਜੀ।
ਬੈਠੇ ਪੁੱਤ।
ਆ ਇੱਥੇ ਕਰ ਲਓ ਕੁਰਸੀ।
ਕੁਰਸੀ।
ਹੋਰ ਸੁਣਾ ਪੁੱਤ।
ਬਸ ਠੀਕ ਆ ਮਾਤਾ, ਜਿਹੜੀ ਘੜੀ ਲੰਘ ਜੇ।
ਚਾਹ ਆ ਗਈ ਜੇ। ਰਸਗੁੱਲੇ ਮੁੱਕ ਗਏ ਮਾਮੀ? ਹੈਂ?
ਰਸਗੁੱਲੇ ਲਿਆਂਦੇ ਸੀ ਤੇ ਤੁਸੀਂ ਖਾ ਗਏ, ਫੇਰ ਲਿਆਵਾਂਗੇ ਸ਼ਾਮਾਂ ਨੂੰ।
ਬੜੇ ਸਵਾਦ ਹੀ ਆਪਾਂ। ਮੈਂ ਨਹੀਂ ਪੀਣੀ ਆ।
ਪੀ ਲੈਨੀ ਆ ਘੁੱਟ।
ਹੋਰ ਸੁਣਾਓ ਭਾਜੀ, ਕਿੱਦਾਂ ਚੱਲਦਾ ਕੰਮ ਕਾਰ ਝੋਨੇ?
ਬਸ ਠੀਕ ਆ, ਝੋਨੇ ਵਢਾਉਣ ਵਾਲੇ ਹੋਏ ਆ, ਝੋਨੇ ਵਾਲੀ ਇੱਥੇ ਆ ਕੇ ਬੈਠੀ ਆ।
ਅੱਛਾ, ਅੱਜ ਮੈਂ ਗਈ ਹਾਂ ਕਈਆਂ ਦੇ ਜਿਨ੍ਹਾਂ ਦੇ ਗੇਤੇ ਉਹਨਾਂ ਤੇ ਐ ਵਢਾ ਕੇ ਪੈਲੀਆਂ ਪੱਧਰੀਆਂ ਕਰ ਲਈਆਂ।
ਅਗੇ ਤੂੰ ਹੂੰ ਅਲੱਗ।
ਨਹੀਂ ਨਹੀਂ ਫੜ ਲਓ ਤੁਸੀਂ।
ਮੈਂ ਤਾਂ ਮਾਤਾ ਆਇਆ ਤੇ ਬੁਖਾਰ ਚੜਿਆ ਦਵਿੰਦਰ ਨੂੰ, ਬਹੁਤ ਬੁਰਾ ਹਾਲ ਆ। ਮੈਂ ਚੱਲ ਪਤਾ ਲੈ ਆਉਣਾ।
ਤੇ ਬੁਖਾਰ ਚੜਿਆ ਸੀ ਕਿ ਮੈਨੂੰ ਉਦਣ, ਤੇ ਉਹ ਫਿਰ ਦਵਾਈ ਲਈ ਡਾਕਟਰ ਕੋਲ ਤੇ ਹੁਣ ਥੋੜਾ ਫਰਕ ਵਾ।
ਦਵਿੰਦਰ, ਤੈਨੂੰ ਪਤਾ ਝੋਨੇ ਵੱਢਣ ਵਾਲੇ ਆ।
ਰਸਗੁੱਲੇ ਮੁੱਕ ਗਏ।
ਰਸਗੁੱਲੇ ਮੁੱਕ ਗਏ, ਹੋਰ ਲਿਆ ਦਾਂਗੇ। ਖਾਣ ਪੀਣ ਦਾ ਸ਼ੌਕੀਨ ਆ ਗੌਰਵ।
ਗੌਰਵ ਬਹੁਤਾ ਹੀ ਹੈ ਘਰ, ਫਿਰ ਮੁੱਕਣ ਨੀ ਨਾ ਦਿੰਦੀ ਇਹੋ ਜਿਹੀਆਂ ਚੀਜ਼ਾਂ।
ਕੋਈ ਗੱਲ ਨਹੀਂ, ਫਿਰ ਕੀ ਆਪਣੇ ਮਾਮੇ ਨਾਲ ਜਾਈ।
ਮਾਤਾ, ਇਹਨੂੰ ਪਤਾ ਵੀ ਝੋਨੇ ਵੱਢਣ ਵਾਲੇ ਆ ਤੇ ਘਰ ਮੰਮੀ ਕੋ ਕੰਮ ਨਹੀਂ ਹੁੰਦਾ ਪੂਰਾ।
ਉਹ ਕੰਮ ਕਰਨੀ ਹੁੰਦਾ।
ਨਹੀਂ ਹੁੰਦਾ, ਕਿੰਨਾ ਕੰਮ ਕਰੇ, ਉਹਦੀ ਬਾਂਹ ਦਰਦ ਕਰਦੀ ਬਹੁਤ।
ਉਹ ਚੱਲ ਕੋਈ ਨਹੀਂ, ਜਦੋਂ ਮੈਂ ਕਹਿਤਾ ਬਾਰ-ਬਾਰ ਉਹ ਗੱਲਾਂ ਛੇੜਨ ਦਾ ਕੋਈ ਮਸਲਾ ਨਹੀਂ। ਮੈਂ ਕਿਹਾ ਆ ਜਾਊਂਗੀ ਦੋ ਚਾਰ ਦਿਨ ਰਹਿ ਕੇ, ਗੌਰਵ ਨੂੰ ਲੈ ਕੇ ਆ ਜਾਊਂਗੀ।
ਮਾਤਾ, ਤੁਹਾਨੂੰ ਪਤਾ ਝੋਨੇ ਵੱਢਣ ਵਾਲੇ ਆ, ਮੁੰਡੇ ਨੂੰ ਇੱਥੇ ਲਿਆ ਕੇ ਬਾਹਲ ਲਿਆ ਨੇ ਤੇ ਇਹਦਾ ਫਰਜ਼ ਨਹੀਂ ਬਣਦਾ ਘਰੇ ਆਉਣ ਦਾ?
ਜਾ ਚਾ ਰੋਟੀ ਪਾਣੀ ਕਰ ਜਾ ਕੇ।
ਮੈਂ ਵੀ ਖਾਣੀ ਜੇ।
ਉਹ ਕਥਾਰੇ ਨਹੀਂ ਆਈ, ਇੱਕ ਥਾਰੇ ਆਈ, ਮਾਪਿਆਂ ਦੇ ਪਿੰਡ ਹੀ ਆਈ ਆ। ਬਿਮਾਰ ਤੇ ਹੈਗੀ ਗੀ, ਦਵਾਈ ਦਵਾਈ ਦੇ ਕੇ ਹੁਣ ਠੀਕ ਕੀਤੀ ਆ।
ਨਹੀਂ ਮਾਤਾ, ਮੈਨੂੰ ਇੱਕ ਗੱਲ ਦੱਸੀ, ਜੇ ਤੇਰੀਆਂ ਨਹੁੰਆਂ ਚੱਲ ਜਾਣ ਦੋਵੇਂ ਪੇਕਿਆਂ ਨੂੰ ਤੇ ਫੇਰ ਕੀ ਬੀਤਣੀ ਆ?
ਹੂੰ। ਉਹ ਘੱਟ ਕਰਦੀ ਆ, ਉਹ ਵੀ ਬਥੇਰਾ ਜਾਂਦਾ।
ਹੁੰਦਾ ਇੱਕ ਅੱਧਾ ਦਿਨ, ਇਹ ਥੋੜੀ ਪੰਦਰਾਂ ਪੰਦਰਾਂ ਲਾ ਕੇ ਬੈਠੇ ਰਹਿਣਾ।
ਜੋਬਨ ਫੇਰ ਉਹ ਗੱਲਾਂ ਛੇੜ ਲਈਆਂ, ਜਦੋਂ ਤੁਹਾਨੂੰ ਮੈਂ ਆਖਿਆ ਵੀ ਆ ਜਾਊਂਗੀ।
ਚੰਗੀ ਤਰ੍ਹਾਂ ਠੀਕ ਹੋਊ ਤੇ ਮੈਂ ਤਾਂ ਉਦੋਂ ਘਲਾਉਣੀ ਆ।
ਆਹੋ ਸਾਰੇ ਟੈਸਟ ਟੁਸਟ ਕਰਾਏ ਮੰਮੀ ਨੇ, ਪਤਾ ਕਿੰਨੀ ਇਨਫੈਕਸ਼ਨ ਆਈ ਆ ਤੇ ਪਤਾ ਨਹੀਂ ਕੀ ਕੀ
ਨਹੀਂ ਆਉਂਦਾ।
ਤੂੰ ਤਾਂ ਚੰਗੀ ਭਲੀ ਆ,
ਆਇਆ ਵਾ।
ਮੈਂ ਮਾਰ ਦੇ।
ਵੇਖਣ ਨੂੰ ਤੇ ਬੰਦਾ ਚੰਗਾ ਭਲਾ ਹੀ ਆ।
ਜਿਹੜੀ ਬਿਮਾਰ ਆ ਉਹ ਘਰ ਬੈਠੀ ਆ।
ਅੱਛਾ ਟੈਸਟ ਕਰਾ ਲਓ ਉਹਦੇ ਵੀ।
ਭਾਬੀ ਰਹਿਣ ਤੇ, ਰੋਟੀ ਨਹੀਂ ਬਣਾਈ, ਮੈਂ ਜਾਣਾ ਛੇਤੀ ਕੰਮ ਆ ਮੈਨੂੰ।
ਬਣਾ ਲੈਣ ਦੋ, ਖਾ ਲਾਂਗੇ।
ਖਾਓ ਪੁੱਤ ਤੁਸੀਂ, ਮੈਂ ਖਾ ਗਿਆ ਰੋਟੀ।
ਜਲੂਸ ਨਾ ਕੱਢਿਆ ਕਰ ਤੂੰ ਵੀ, ਕਲੀ ਖਾਦਾ ਨੀ ਕੁਛ, ਕਿੱਦਾਂ ਚਪਰੀ ਜਾਣਾ, ਪਲੇਟ ਖਾਲੀ ਕਰਤੀ ਆ।
ਮਟਰ ਹੈਗੇ ਨਾਨੀ ਹੋਰ?
ਕੀ ਪਤਾ ਹੁਣ ਨਾਨੀ ਦਾ।
ਨਾ ਵੇਖ ਲੈ ਮੁੰਡੇ ਦੀਆਂ ਕਰਤੂਤਾਂ, ਜਦੋਂ ਆਇਆ ਸੀ ਇੰਨੇ ਰਸਗੁੱਲੇ ਉਹਨਾਂ ਰੱਖੇ ਤੇ ਇੱਕ ਨਹੀਂ ਛੱਡਿਆ ਪਲੇਟ 'ਚ।
ਤੇਰੇ ਤੇ ਗਿਆ ਮੁੰਡਾ
ਹੁਣ ਕਿੱਦਾਂ ਚਾਹ ਨਹੀਂ ਵੇਖੀ ਕਦੀ ਜਿੱਦਾਂ।
ਘੱਲਿਆਂ ਨੂੰ ਕਿਸੇ ਕੰਮ ਹੀ ਤੇ ਕਰਨ ਕੀ ਕਰਤੂਤਾਂ ਡਿਆ ਏ।
ਤੂੰ ਵੀ ਪੀ ਚੱਲ, ਤੂੰ ਵੀ ਪਿਓ ਦੇ ਨਾਲ ਤਿੱਤਰ ਹੋ, ਮੈਂ ਕੱਲੀ ਚੰਗੀ।
ਵੀਰ ਕਿੱਥੇ ਗਿਆ?
ਸ਼ਹਿਰ ਗਿਆ ਵਾ।
ਕੋਈ ਗੱਲ ਨਹੀਂ, ਭਾਵੇਂ ਲੱਗਣ ਸ਼ਾਮਾਂ ਤੇ ਭਾਵੇਂ ਲੱਗੇ ਰਾਤ, ਮੈਂ ਗੱਲ ਕਰਕੇ ਫੇਰ ਲੈ ਕੇ ਜਾਣੀ ਹੁਣ।